ਹੈਲੋ ਦੋਸਤੋ, ਸਵਾਗਤ ਆ ਤੁਹਾਡਾ ਆਪਣੇ YouTube channel ਤੇ। ਤੇ ਅੱਜ ਆਪਾਂ ਬਣਾਵਾਂਗੇ ਗਾਰਲਿਕ ਚੀਜ਼ੀ ਗਾਰਲਿਕ ਪਰੌਂਠਾ। ਉਹਦੇ ਲਈ ਆਪਾਂ ਜਿਵੇਂ ਘਰੇ ਰੋਟੀ ਬਣਾਉਂਦੇ ਆ, ਓਨਾ ਕੁ ਪੇੜਾ ਲੈਣਾ ਵਾ ਤੇ ਉਹਨੂੰ ਥੋੜਾ ਜਿਹਾ ਵੇਲ ਲੈਣਾ ਹੈ। ਵੇਲ ਲਾਂਗੇ ਪ੍ਰੇਥਣ ਲਾ ਕੇ ਆਪਾਂ। ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ, ਬਹੁਤ ਹੀ ਵਧੀਆ ਟੇਸਟ ਆਉਂਦਾ ਹੈ। ਇਸ ਤੋਂ ਬਾਅਦ ਆਪਾਂ ਜਿਹੜੀ ਇਹਦੇ ਵਿੱਚ ਪਾ ਲਾਂਗੇ ਨਮਕ ਹਲਕਾ ਜਿਹਾ, ਚੰਗੀ ਤਰ੍ਹਾਂ ਨਾਲ ਫੈਲਾ ਲਾਂਗੇ। ਤੇ ਇਸ ਤੋਂ ਬਾਅਦ ਆਪਾਂ ਇੱਕ ਚੀਜ਼ ਸਲਾਈਸ ਆ ਜਿਹੜੀ ਉਹ ਪਾ ਦਾਂਗੇ ਤੇ ਇਹਦੇ ਨਾਲ ਜਿਹੜਾ ਆਪਣਾ ਪਰਾਂਠਾ ਵਾ ਉਹ ਚੀਜ਼ੀ ਬਣੂਗਾ। ਤੇ ਇਦਾਂ ਆਪਾਂ ਇਹਨੂੰ ਜਿਹੜਾ ਫੋਲਡ ਕਰ ਲੈਣਾ ਵਾ। ਤੇ ਇਸ ਤੋਂ ਬਾਅਦ ਫੇਰ ਪ੍ਰੇਥਣ ਲਾ ਕੇ ਆਪਾਂ ਇਹਨੂੰ ਵੇਲ ਲਾਂਗੇ, ਹੌਲੀ ਹੌਲੀ ਵੇਲ ਲਾਂਗੇ। ਇਸ ਤੋਂ ਬਾਅਦ ਮੈਂ ਲਸਣ, ਬਰੀਕ ਲਸਣ ਕੱਟਿਆ ਹੋਇਆ ਤੇ ਧਨੀਆ ਲਿਆ ਵਾ, ਤੇ ਇਹਦੇ ਵਿੱਚ ਥੋੜਾ ਜਿਹਾ ਘਿਓ ਪਾ ਕੇ ਇਹਨੂੰ ਆਪਾਂ ਰਲਾ ਲੈਣਾ ਹੈ, ਤਾਂ ਕਿ ਜਿਹੜਾ ਆਪਣਾ ਪਰੌਂਠੇ ਦੇ ਉੱਤੇ ਚੰਗੀ ਤਰ੍ਹਾਂ ਨਾਲ ਸੈੱਟ ਹੋ ਜਾਵੇ, ਲਹੇ ਨਾ ਵੇਲਣ ਲੱਗੇ। ਇਹਨੂੰ ਆਪਾਂ ਇਹਦੇ ਉੱਤੇ ਪਾ ਕੇ ਵੇਲ ਲਾਂਗੇ। ਵੇਲਣੇ ਦੇ ਨਾਲ ਚੰਗੀ ਤਰ੍ਹਾਂ ਨਾਲ ਦੋਨੋਂ ਪਾਸੇ ਰੱਖ ਕੇ ਵੇਲ ਲੈਣਾ ਵਾ ਪੇਥਣ ਪਾ ਕੇ। ਪਰੌਂਠਾ ਜਿਹੜਾ ਆਪਣਾ ਵਿਲ ਗਿਆ ਵਾ, ਇਹਦੇ 'ਚ ਬਹੁਤ ਵਧੀਆ ਲਸਣ ਦਾ ਵਾ ਜਿਹੜਾ ਟੇਸਟ ਆਉਂਦਾ ਹੈ। ਜੇ ਤੁਹਾਡਾ ਗਾਰਲਿਕ ਬ੍ਰੈਡ ਖਾਣ ਨੂੰ ਮਨ ਕਰੇ ਤਾਂ ਤੁਸੀਂ ਘਰ ਦੇ ਵਿੱਚ ਹੀ ਆਸਾਨੀ ਨਾਲ ਇਹਨੂੰ ਬਣਾ ਕੇ ਖਾ ਸਕਦੇ ਹੋ। ਤੇ ਹੁਣ ਆਪਾਂ ਤਵੇ ਤੇ ਇਹਨੂੰ ਹਲਕੀ ਲੋ ਫਲੇਮ ਤੇ ਸੇਕਾਂਗੇ, ਕ੍ਰਿਸਪੀ ਕਰਾਂਗੇ। ਘਿਓ ਪਾ ਕੇ ਆਪਾਂ ਇਹਨੂੰ ਸੇਕ ਲੈਣਾ ਵਾ। ਗੈਸ ਦੀ ਫਲੇਮ ਆ ਜਿਹੜੀ ਲੋ ਰੱਖਣੀ ਆ। ਪਲਟ ਦਾਂਗੇ। ਦੇਖੋ ਜੀ, ਆਪਣਾ ਜਿਹੜਾ ਪਰੌਂਠਾ ਹੈ ਬਿਲਕੁਲ ਹੀ ਗੋਲਡਨ ਬਰਾਊਨ ਹੋ ਗਿਆ ਵਾ। ਤੇ ਹੁਣ ਆਪਾਂ ਘਿਓ ਪਾ ਦਾਂਗੇ। ਆਪਾਂ ਇਹਨੂੰ ਦੇਸੀ ਘਿਓ 'ਚ ਸੇਕਾਂਗੇ, ਇਹਦੇ ਨਾਲ ਸਵਾਦ ਆ ਜਿਹੜਾ ਬਹੁਤ ਵਧੀਆ ਆਉਂਦਾ ਵਾ। ਤੁਸੀਂ ਨਾਰਮਲ ਡਾਲਡਾ ਘਿਓ ਵੀ ਯੂਜ਼ ਕਰ ਸਕਦੇ ਹੋ, ਰਿਫਾਈਂਡ ਵੀ ਯੂਜ਼ ਕਰ ਸਕਦੇ ਹੋ। ਅਲਟ ਪਲਟ ਕੇ ਆਪਾਂ ਇਹਨੂੰ ਸੇਕ ਲੈਣਾ ਵਾ। ਜਿਹੜਾ ਆਪਣਾ ਧਨੀਆ ਤੇ ਲਸਣ ਆ ਉਹ ਚੰਗੀ ਤਰ੍ਹਾਂ ਦੇ ਨਾਲ ਆ ਜਿਹੜਾ ਪਰੌਂਠੇ ਦੇ ਵਿੱਚ, ਪਰੌਂਠੇ ਦੇ ਉੱਤੇ ਸੈੱਟ ਹੋ ਗਿਆ ਵਾ। ਉਧਰੋਂ ਵੀ ਆਪਾਂ ਘਿਓ ਲਾ ਦਾਂਗੇ ਹੁਣ।
ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ ਵਾ। ਬੱਚਿਆਂ ਨੂੰ ਲੰਚ ਟਿਫਨ ਦੇ ਵਿੱਚ ਪਾ ਕੇ ਤੁਸੀਂ ਦੇ ਸਕਦੇ ਹੋ, ਬੱਚੇ ਬੜੇ ਖੁਸ਼ ਹੋ ਕੇ ਖਾਂਦੇ ਨੇ। ਮਿਰਚਾਂ ਆਪਾਂ ਸਕਿੱਪ ਕਰਤੀਆਂ ਨੇ, ਇਹ 'ਚ ਮਿਰਚਾਂ ਨਹੀਂ ਪਾਈਆਂ ਹੈਗੀਆਂ, ਤੁਸੀਂ ਪਾ ਵੀ ਸਕਦੇ ਹੋ। ਇੱਦਾਂ ਪਲਟ ਪਲਟ ਕਰਕੇ ਇਹਨੂੰ ਸੇਕ ਲਾਂਗੇ। ਅਤੇ ਇੱਦਾਂ ਦੇ ਹੋਰ ਈਜ਼ੀ ਰੈਸਪੀ ਜਾਣਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ। ਦੇਖੋ ਜੀ, ਆਪਣਾ ਜਿਹੜਾ ਪਰੌਂਠਾ ਬਣ ਕੇ ਰੈਡੀ ਹੋ ਗਿਆ ਵਾ। ਦੇਖ ਸਕਦੇ ਹੋ ਤੁਸੀਂ ਕਿੰਨਾ ਚੀਜ਼ੀ ਹੈ, ਵਿੱਚੋਂ ਚੀਜ਼ ਦਿਖਾਈ ਦੇ ਰਿਹਾ ਵਾ। ਵੱਡੇ ਵੀ ਬੱਚੇ ਵੀ ਇਹਨੂੰ ਬਹੁਤ ਖੁਸ਼ ਹੋ ਕੇ ਖਾਂਦੇ ਨੇ ਤੇ ਬਹੁਤ ਹੀ ਟੇਸਟੀ ਬਣਦਾ ਵਾ। ਹੁਣ ਤੁਹਾਨੂੰ ਆਪਾਂ ਕੱਟ ਕੇ ਦਿਖਾਉਂਦੇ ਆ ਜਿਹੜਾ ਚੀਜ਼ ਆ ਵੀ ਕਿੰਨੀ ਚੰਗੀ ਤਰ੍ਹਾਂ ਦੇ ਨਾਲ ਮੈਲਟ ਹੋਇਆ। ਦੇਖੋ, ਬਹੁਤ ਹੀ ਸਵਾਦ ਤੇ ਵਧੀਆ ਬਣ ਕੇ ਤਿਆਰ ਹੁੰਦਾ ਵਾ। ਤੇ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।